ਸਤਿ ਸ੍ਰੀ ਅਕਾਲ ਜੀ, ਮੈਂ ਗੋਬਿੰਦਰ ਸਿੰਘ ਸਮਰਾਓ। ਅੱਜ ਮੈਂ ਜਪੁਜੀ ਸਾਹਿਬ ਸੰਬੰਧੀ ਆਪਣਾ 17ਵਾਂ ਪ੍ਰਵਚਨ ਪੇਸ਼ ਕਰ ਰਿਹਾ ਹਾਂ। ਇਸ ਵਿੱਚ ਮੈਂ ਪਿਛਲੇ ਪ੍ਰਵਚਨ ਦੇ ਵਿਸ਼ੇ ਜਪ ਦਾ ਰਹਿੰਦਾ ਵਿਸ਼ਲੇਸ਼ਣ ਪੂਰਾ ਕਰ ਰਿਹਾ ਹਾਂ। ਪਿਛਲੇ ਪ੍ਰਵਚਨ ਵਿੱਚ ਅਸੀਂ ਦੇਖਿਆ ਸੀ ਕਿ ਜਪੁਜੀ ਵਿੱਚ ਜਪ ਦਾ ਅਰਥ ਬ੍ਰਾਹਮਣਵਾਦੀ ਉਪਚਾਰਕ ਤੋਤਾ ਰਟਣ ਨਹੀਂ ਹੈ। ਪਰ ਪ੍ਰਸ਼ਨ ਉੱਠਦਾ ਹੈ ਕਿ ਜੇ ਜਪ ਹਿੰਦੂਤਵੀ ਧਾਰਮਿਕ ਕਰਮਕਾਂਡਾਂ ਨਾਲ ਜੁੜਿਆ ਨਿਰਾਰਥਕ ਸ਼ਬਦ ਹੈ, ਤਾਂ ਗੁਰੂ ਨਾਨਕ ਨੇ ਇਸ ਸ਼ਬਦ ਦੀ ਵਰਤੋਂ ਗਿਆਨ ਵਿਗਿਆਨ ਦੇ ਮੰਤਵ ਲਈ ਕਿਉਂ ਕੀਤੀ? ਅਰਥਾਤ ਇਸ ਦੀ ਥਾਂ ਉਹਨਾਂ ਨੇ ਕੋਈ ਹੋਰ ਸ਼ਬਦ ਕਿਉਂ ਨਹੀਂ ਚੁਣਿਆ? ਇਸ ਪ੍ਰਸ਼ਨ ਦਾ ਉੱਤਰ ਜਾਣਨ ਲਈ ਸਾਨੂੰ ਉਹਨਾਂ ਲੋਕਾਂ ਦੀ ਮਾਨਸਿਕਤਾ ਵੱਲ ਜਾਣਾ ਪਵੇਗਾ ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਸਿੱਖ ਮਤ ਸਮਝਾਉਣਾ ਸੀ, ਭਾਵ ਜਿਨ੍ਹਾਂ ਨੇ ਉਹਨਾਂ ਦੀ ਸਿੱਖਿਆ ਨੂੰ ਗ੍ਰਹਿਣ ਕਰਨਾ ਸੀ। ਇਹ ਲੋਕ ਕਿਸੇ ਖਲਾਅ ਵਿੱਚੋਂ ਨਹੀਂ ਸਨ ਆਏ, ਸਗੋਂ ਇਹ ਪੁਰਾਤਨ ਰੂੜੀਵਾਦੀ ਵਿਚਾਰਧਾਰਾਵਾਂ ਦੇ ਅਨੁਯਾਈ ਸਨ। ਆਪਣੀਆਂ ਪੂਜਾ ਪਾਠੀ ਬਿਰਤੀਆਂ ਤੇ ਕਰਮਕਾਂਡੀ ਪਰੰਪਰਾਵਾਂ ਕਰਕੇ ਉਹ ਜਪ ਸ਼ਬਦ ਤੇ ਇਸ ਦੇ ਪਰੰਪਰਾਗਤ ਅਰਥਾਂ ਨਾਲ ਪਹਿਲਾਂ ਤੋਂ ਹੀ ਪੱਕੇ ਜੁੜੇ ਹੋਏ ਸਨ। ਇਸ ਲਈ ਉਹਨਾਂ ਨੇ ਕੋਈ ਨਵਾਂ ਸ਼ਬਦ ਵਰਤਣ ਦੀ ਥਾਂ ਪ੍ਰਚਲਿਤ ਸ਼ਬਦ ਵਿੱਚ ਹੀ ਬਦਲਵੇਂ ਵਿਸ਼ਾਲ ਬੌਧਿਕ ਅਰਥ ਪਾ ਕੇ ਉਹਨਾਂ ਨੂੰ ਗਿਆਨ ਦੇ ਰਾਹ ਮੋੜਨ ਦੀ ਕੋਸ਼ਿਸ਼ ਕੀਤੀ। ਨਵਾਂ ਸ਼ਬਦ ਦੱਸਣ ਨਾਲ ਉਹਨਾਂ ਅਨੁਯਾਈਆਂ ਨੂੰ ਆਪਣੇ ਕੁਰਾਹੇਪਣ ਦਾ ਓਨਾ ਅਹਿਸਾਸ ਨਹੀਂ ਸੀ ਹੋ ਸਕਣਾ, ਜਿੰਨਾ ਪੁਰਾਣੇ ਸ਼ਬਦ ਵਿੱਚ ਨਵੇਂ ਅਰਥ ਪਾ ਕੇ ਤੇ ਉਹਨਾਂ ਨੂੰ ਉਹਨਾਂ ਦੀ ਅਗਿਆਨਤਾ ਸਮਝ ਆਉਣ ਨਾਲ ਹੋ ਸਕਦਾ ਸੀ। ਕੋਈ ਨਵਾਂ ਸ਼ਬਦ ਦੇ ਕੇ ਉਹ ਲੋਕਾਂ ਦੀ ਸਮਝ ਵਿੱਚ ਤੇੜ ਨਹੀਂ ਸੀ ਪਾਉਣਾ ਚਾਹੁੰਦੇ, ਸਗੋਂ ਪੁਰਾਣੇ ਸ਼ਬਦ ਵਿੱਚ ਨਵੇਂ ਵਿਵੇਕਪੂਰਨ ਅਰਥ ਭਰ ਕੇ ਉਹਨਾਂ ਦੀ ਬੁੱਧੀ ਵਿੱਚ ਚਿਣਗ ਲਾ ਸਕਦੇ ਸਨ। ਨਵਾਂ ਸ਼ਬਦ ਸ਼ਰਧਾਲੂ ਸਵੀਕਾਰ ਕਰਦੇ ਜਾਂ ਨਾ ਕਰਦੇ, ਇਹ ਉਹਨਾਂ ਦੀ ਸਮਝ ਤੇ ਨਿਰਭਰ ਹੋਣਾ ਸੀ, ਪਰ ਪੁਰਾਣੇ ਸ਼ਬਦ ਨਾਲ ਨਵਾਂ ਕਾਜ ਜੋੜ ਦੇਣ ਨਾਲ ਉਹਨਾਂ ਨੇ ਇਸ ਨੂੰ ਆਸਾਨੀ ਨਾਲ ਅਪਣਾ ਲੈਣਾ ਸੀ। ਅਜਿਹਾ ਕਰਕੇ ਉਹਨਾਂ ਨੇ ਕਰਮਕਾਂਡੀ ਭਗਤਾਂ ਨੂੰ ਅੰਧ ਵਿਸ਼ਵਾਸ ਤੇ ਅਗਿਆਨ ਦੀ ਲੀਹ ਤੋਂ ਲਾਹ ਕੇ ਸਿੱਖੀ ਦੇ ਅਨੁਭਵ ਪ੍ਰਧਾਨ ਸ਼ਾਹ ਰਾਹ ਤੇ ਪਾਉਣ ਦਾ ਸਹਿਜ ਯਤਨ ਕੀਤਾ। ਅਜਿਹਾ ਕਰਦਿਆਂ ਉਹਨਾਂ ਨੇ ਪੁਰਾਤਨ ਨੂੰ ਤਾਕਤ ਨਾਲ ਮਿਟਾਇਆ ਨਹੀਂ, ਭਾਵ ਜ਼ੋਰ ਨਾਲ ਕਿਸੇ ਬਾਬਰੀ ਮਸਜਿਦ ਵਾਂਗੂ ਢੁਆਇਆ ਨਹੀਂ, ਸਗੋਂ ਤਰਕ ਨਾਲ ਨਵਿਆਇਆ ਹੈ। ਸੋ ਉਹਨਾਂ ਨੇ ਜਪ ਦੀ ਥਾਂ ਨਵਾਂ ਸ਼ਬਦ ਨਹੀਂ ਵਰਤਿਆ, ਸਗੋਂ ਇਸ ਦੇ ਅਰਥਾਂ ਦੀ ਮੁਹਾਰ ਬਦਲ ਕੇ ਇਸੇ ਨੂੰ ਹੀ ਸਫਲ ਵਰਤੋਂ ਵਿੱਚ ਲਿਆਂਦਾ ਹੈ। ਰਵਾਇਤੀ ਜਾਪ ਨੂੰ ਸਹੀ ਜਪ ਦੇ ਅਰਥ ਦੇ ਕੇ ਗੁਰੂ ਸਾਹਿਬ ਨੇ ਪੁਰਾਤਨ ਪਰੰਪਰਾਵਾਂ ਨਾਲ ਜੁੜੇ ਲੋਕਾਂ ਨੂੰ ਪਰੰਪਰਾਗਤ ਵਿਚਾਰਾਂ ਨੂੰ ਅਨੁਭਵ ਦੀ ਕਸੌਟੀ ਤੇ ਪਰਖਣ ਦੀ ਸਿੱਖਿਆ ਦਿੱਤੀ। ਲੋਕਾਂ ਦੇ ਜਾਣੇ ਪਹਿਚਾਣੇ ਜਪ ਸ਼ਬਦ ਨੂੰ ਹੀ ਗਿਆਨ ਦੀ ਪੁੱਠ ਦੇ ਕੇ ਉਹਨਾਂ ਨੇ ਸ਼ਰਧਾ ਪੰਥੀ ਅੰਧ ਭਗਤਾਂ ਨੂੰ ਸਹਿਜੇ ਹੀ ਸਿੱਖ ਵਿਚਾਰਧਾਰਾ ਨਾਲ ਜੋੜਿਆ। ਇੱਥੇ ਗੁਰੂ ਸਾਹਿਬ ਪੁਰਾਣੇ ਤੇ ਨਵੇਂ ਜਪ ਦੀ ਤੁਲਨਾ ਕਰਦੇ ਹੋਏ ਵਿਅੰਗਮਈ ਢੰਗ ਨਾਲ ਇਹ ਕਹਿੰਦੇ ਨਜ਼ਰ ਆ ਰਹੇ ਹਨ ਕਿ ਜੋ ਜਪ ਤੁਸੀਂ ਕਰਿੰਦੇ ਪਏ ਹੋ, ਉਹ ਕਾਹਦਾ ਜਪ? ਅਸਲ ਜਪ ਤਾਂ ਸਮਝ ਤੇ ਬੁੱਧੀ ਦੀ ਸਹੀ ਵਰਤੋਂ ਹੈ। ਜੇ ਕੁਝ ਜਪਣਾ ਹੀ ਹੈ ਤਾਂ ਇਸ ਨਵੀਂ ਸੋਚ ਦੇ ਨਵੇਂ ਗੁਰ ਇੱਕ ਓੰਕਾਰ ਨੂੰ ਯਾਦ ਰੱਖਣ ਦਾ ਜਪ ਕਰੋ।
ਇੱਦਾਂ ਜਾਪਦਾ ਹੈ ਜਿਵੇਂ ਮੂਲ ਮੰਤਰ ਵਿੱਚ ਨਵੀਂ ਧਾਰਨਾ ਤੇ ਨਵੀਂ ਵਿਧੀ ਪਰੋਸ ਕੇ ਗੁਰੂ ਸਾਹਿਬ ਨੇ ਜਿਵੇਂ ਕਿਹਾ ਹੋਵੇ ਕਿ ਤੋਤਾ ਰਟਣੀ ਜਾਪ ਤਾਂ ਕੋਈ ਤਾਂ ਕਰੇ ਜੇ ਜਪ ਕਰਨ ਵਾਲੀ ਚੀਜ਼ ਦਾ ਉਸ ਨੂੰ ਪਤਾ ਹੋਵੇ ਤੇ ਉਸ ਦੇ ਗੁਣ ਜਾਂ ਸੁਭਾਅ ਤੋਂ ਉਹ ਵਾਕਿਫ ਹੋਵੇ, ਭਾਵ ਸਮਝਦਾ ਹੋਵੇ ਕਿ ਉਸ ਦੇ ਜਾਪ ਕਰਨ ਨਾਲ ਉਹ ਸੱਚੀ ਮੁੱਚੀ ਪਸੀਜ ਜਾਵੇਗੀ। ਜੇ ਉਸ ਦਾ ਕੋਈ ਨਾਂ ਪਤਾ ਹੀ ਨਹੀਂ ਤੇ ਉਸ ਦੇ ਵਿਵਹਾਰ ਬਾਰੇ ਪੂਰਾ ਗਿਆਨ ਹੀ ਨਹੀਂ, ਤਾਂ ਫਿਰ ਇਹ ਜਪਣ ਜਪਾਉਣ ਦਾ ਕੰਮ ਕਿਸ ਲਈ? ਇਹ ਵਿਅਰਥ ਕਿਰਿਆ ਹੈ ਜਿਸ ਦਾ ਨਾ ਕੋਈ ਭਾਉ ਨਾ ਲਾਭ। ਹਾਲੇ ਤਾਂ ਅਸਾਂ ਉਸ ਕਰਤੇ ਦਾ ਅਸਲ ਨਾਂ ਜਾਣਨਾ ਹੈ ਤੇ ਉਸ ਦੇ ਗੁਣ ਤੇ ਵਡਿਆਈਆਂ ਪਹਿਚਾਨਣੀਆਂ ਹਨ। ਇਸ ਲਈ ਜੇ ਜਪ ਕਰਨਾ ਹੀ ਹੈ ਤਾਂ ਸੋਚ ਸਮਝ ਤੇ ਪਰਖ ਨਾਲ ਉਸ ਦੀ ਖੋਜ ਕਰਨ ਵਾਲਾ ਵੱਡਾ ਅਮਲੀ ਜਪ ਕਰੋ। ਅਜਿਹਾ ਖੋਜ ਕਾਰਜ ਹੀ ਸਹੀ ਦਿਸ਼ਾ ਵਿੱਚ ਉਠਾਇਆ ਲਾਭ ਭਰਪੂਰ ਕਦਮ ਹੋਵੇਗਾ। ਇਹ ਗੁਰੂ ਨਾਨਕ ਦਾ ਗੱਲ ਨੂੰ ਅਸਰਦਾਰ ਢੰਗ ਨਾਲ ਕਰਨ ਤੇ ਸਮਝਾਉਣ ਦਾ ਕੌਤਕੀ ਢੰਗ ਸੀ। ਜਿਵੇਂ ਪਹਿਲਾਂ ਜ਼ਿਕਰ ਕੀਤਾ ਹੈ ਕਿ ਤਰਕ ਦਾ ਉਲਟਾ ਢੰਗ ਉਦੋਂ ਵਰਤਿਆ ਜਾਂਦਾ ਹੈ ਜਦੋਂ ਦਕੀਆਨੂਸੀ ਸੋਚ ਵਿੱਚ ਗਰਸਿਆ ਮਨੁੱਖ ਅਸਲੀਅਤ ਤੇ ਸੱਚਾਈ ਵੱਲ ਅੱਖ ਚੁੱਕ ਕੇ ਨਾ ਵੇਖੇ। ਇਸ ਦੀ ਵਰਤੋਂ ਉਦੋਂ ਹੁੰਦੀ ਹੈ ਜਦੋਂ ਚਿਰਵਰਤੀ ਰੂੜ੍ਹੀਆਂ ਤੇ ਚੱਲ ਕੇ ਮਨੁੱਖੀ ਸਮਝ ਆਪਣੇ ਆਲੇ ਦੁਆਲੇ ਪ੍ਰਤੀ ਸੁੰਨ ਹੋ ਗਈ ਹੋਵੇ ਤੇ ਪ੍ਰਚਲਿਤ ਵਿਵਹਾਰ ਨੂੰ ਹੀ ਜਾਇਜ਼ ਸਮਝਣ ਲੱਗ ਪਈ ਹੋਵੇ। ਇਹੀ ਕੌਤਕੀ ਢੰਗ ਗੁਰੂ ਸਾਹਿਬ ਨੇ ਉਦੋਂ ਵਰਤਿਆ ਸੀ ਜਦੋਂ ਬ੍ਰਹਮੰਡੀ ਤੇ ਵਾਯੂਮੰਡਲੀ ਵਰਤਾਰਿਆਂ ਦੀ ਸਦੀਵੀ ਆਰਤੀ ਦੀ ਤੁਲਨਾ ਵਿੱਚ ਬ੍ਰਾਹਮਣਾਂ ਵੱਲੋਂ ਮੰਦਰਾਂ ਵਿੱਚ ਕੀਤੀ ਆਰਤੀ ਨੂੰ ਕਰਮਕਾਂਡ ਦੱਸਿਆ ਸੀ। ਇਸੇ ਤਰ੍ਹਾਂ ਉਹਨਾਂ ਨੇ ਕਿਸੇ ਮੁਨਾਫੇਦਾਰ ਕੰਮ ਦੀ ਥਾਂ ਭੁੱਖਿਆਂ ਨੂੰ ਭੋਜਨ ਖਵਾਉਣ ਦੇ ਕਾਰਜ ਨੂੰ ਖਰਾ ਸੌਦਾ ਕਹਿ ਕੇ ਅੰਜਾਮ ਦਿੱਤਾ ਸੀ। ਭਾਈ ਲਾਲੋ ਘਰ ਕੋਧਰੇ ਦੀ ਰੋਟੀ ਵਿੱਚ ਦੁੱਧ ਤੇ ਮਲਕ ਭਾਗੋ ਦੇ ਖਾਣੇ ਵਿੱਚ ਖੂਨ ਦਾ ਅਹਿਸਾਸ ਕਰਾ ਕੇ ਸੱਚੀ ਕਿਰਤ ਦਾ ਸਿਰ ਵੀ ਉਹਨਾਂ ਨੇ ਇਸੇ ਤਰ੍ਹਾਂ ਉੱਚਾ ਕੀਤਾ ਸੀ। ਇਵੇਂ ਹੀ ਹਰਿਦੁਆਰ ਵਿੱਚ ਗੰਗਾ ਤੋਂ ਕਰਤਾਰਪੁਰ ਦੇ ਖੇਤਾਂ ਵੱਲ ਪਾਣੀ ਸੁੱਟ ਕੇ ਤੇ ਇੱਕ ਹੋਰ ਥਾਂ ਚੰਗੇ ਲੋਕਾਂ ਨੂੰ ਉਜੜ ਜਾਣ ਤੇ ਮੰਦਿਆਂ ਨੂੰ ਵਸੇ ਰਹਿਣ ਦੀ ਭਾਖਾ ਬੋਲ ਕੇ ਉਹਨਾਂ ਨੇ ਅਨੇਕਾਂ ਵਾਰ ਅਜਿਹੀਆਂ ਹੀ ਮਨ ਝੁੰਝਾਉਣ ਵਾਲੀਆਂ ਕੌਤਕੀ ਗੱਲਾਂ ਕੀਤੀਆਂ ਸਨ। ਹਰ ਵਾਰ ਉਹਨਾਂ ਨੇ ਆਮ ਪ੍ਰਚਲਿਤ ਸ਼ਬਦਾਂ ਵਿੱਚ ਨਵੇਂ ਅਰਥ ਪਾ ਕੇ ਲੋਕਾਂ ਨੂੰ ਤਰਕ ਤੇ ਵਿਵੇਕ ਵੱਲ ਮੋੜਨ ਦਾ ਉਪਦੇਸ਼ ਦਿੱਤਾ ਸੀ। ਪੁਰਾਣੀ ਸੋਚ ਤੇ ਪੁਰਾਣੇ ਰਿਵਾਜਾਂ ਨੂੰ ਕੂੜ ਭਾਵ ਵਿਅਰਥ ਕਹਿਣ ਦੇ ਨਾਲ-ਨਾਲ ਉਹਨਾਂ ਨੇ ਪੁਰਾਣੇ ਸ਼ਬਦਾਂ ਵਿੱਚ ਉਹ ਅਰਥ ਪਾਏ ਜੋ ਲੋਕਾਂ ਨੂੰ ਵਿਗਿਆਨਕ ਢੰਗ ਵਰਤ ਕੇ ਗਿਆਨ ਹਿੱਤ ਕਾਰਜ ਕਰਨ ਦੀ ਸੇਧ ਦੇਣ।
ਪਰ ਬਹੁਤੇ ਸਿੱਖ ਵਿਦਵਾਨ ਗੁਰੂ ਸਾਹਿਬ ਦੇ ਇਹਨਾਂ ਅਰਥਾਂ ਨੂੰ ਨਜ਼ਰ ਅੰਦਾਜ਼ ਕਰਦੇ ਹਨ। ਇਸ ਕੁਤਾਹੀ ਕਾਰਨ ਆਮ ਸਿੱਖਾਂ ਵਿੱਚ ਦੂਜੇ ਧਰਮਾਂ, ਖਾਸ ਕਰਕੇ ਹਿੰਦੂ ਧਰਮ ਵਾਂਗ ਹੀ ਪਖੰਡ ਕਰਮ ਤੇ ਅੰਧ ਵਿਸ਼ਵਾਸੀ ਮਨੋਬ੍ਰਿਤੀਆਂ ਪ੍ਰਵੇਸ਼ ਕਰ ਰਹੀਆਂ ਹਨ। ਕੋਈ ਕਹਿੰਦਾ ਹੈ ਕਿ ਸਵੇਰੇ ਉੱਠ ਕੇ ਜਪੁਜੀ ਦਾ ਪਾਠ ਕਰਨ ਨਾਲ ਦਿਨ ਦੇ ਸਭ ਕੰਮ ਆਸਾਨ ਹੋ ਜਾਂਦੇ ਹਨ। ਕੋਈ ਦੱਸਦਾ ਹੈ ਕਿ ਇਸ ਦੇ ਪੜ੍ਹਨ ਨਾਲ ਜੂਨੀ ਭ੍ਰਮਣ ਤੋਂ ਮੁਕਤੀ ਮਿਲ ਜਾਂਦੀ ਹੈ। ਆਪਣੇ ਆਪ ਨੂੰ ਸੰਤ ਅਖਵਾਉਂਦਾ ਕੋਈ ਸੱਜਣ ਕਹਿੰਦਾ ਹੈ ਕਿ ਜੇ ਪੂਰੇ ਜਪੁਜੀ ਦਾ ਪਾਠ ਨਹੀਂ ਹੋ ਸਕਦਾ ਤਾਂ ਪਹਿਲੀਆਂ 5 ਪੌੜੀਆਂ ਦਾ ਜਾਪ ਹੀ ਹਰ ਰੋਜ਼ 5 ਵਾਰ ਕਰ ਲਵੋ, ਦੋਹਾਂ ਦਾ ਫਲ ਬਰਾਬਰ ਹੈ। ਕੋਈ ਹੋਰ ਸਾਧ ਕਹਿੰਦਾ ਹੈ ਕਿ 360 ਜਪੁਜੀ ਪਾਠਾਂ ਨਾਲ ਪੁੱਤਰ ਦਾਤ ਮਿਲਦੀ ਹੈ। ਕਈ ਭਾਈ ਪ੍ਰਚਾਰਦੇ ਹਨ ਕਿ ਜੇ 5 ਪੌੜੀਆਂ ਦਾ ਪਾਠ ਵੀ ਨਹੀਂ ਹੋ ਸਕਦਾ, ਮੂਲ ਮੰਤਰ ਦਾ ਹੀ 108 ਵਾਰ ਕਰ ਲਵੋ, ਇਸ ਨਾਲ ਹੀ ਕਈ ਦੁੱਖ, ਦਲਿੱਦਰ ਤੇ ਡਰ ਭੈ ਨੇੜੇ ਨਹੀਂ ਆਉਣਗੇ। ਕਈ ਵਿਦਵਾਨ ਲੱਗਦੇ ਗੁਰਮੁਖ ਚਿਹਰੇ ਮੋਹਰੇ ਵਾਲੇ ਸਿੱਖ ਤਾਂ ਜਪੁਜੀ ਪਾਠ ਨਾਲ ਦਿਲ, ਦਿਮਾਗ ਤੇ ਗੁਰਦਿਆਂ ਦੀਆਂ ਗੰਭੀਰ ਬਿਮਾਰੀਆਂ ਨੂੰ ਠੀਕ ਕਰਨ ਦਾ ਵੀ ਦਾਅਵਾ ਕਰਦੇ ਹਨ ਤੇ ਇਸ ਕਾਰਜ ਲਈ ਉਹ ਬਕਾਇਦਾ ਕੈਂਪ ਲਗਾਉਂਦੇ ਹਨ।
ਉਹਨਾਂ ਦੇ ਕੈਂਪ ਵੀ ਵਧੇਰੇ ਇੰਗਲੈਂਡ, ਅਮਰੀਕਾ ਤੇ ਕੈਨੇਡਾ ਜਿਹੇ ਧਨਾਢ ਦੇਸ਼ਾਂ ਵਿੱਚ ਲੱਗਦੇ ਹਨ, ਜਿੱਥੇ ਸੈਂਕੜੇ ਗੁਣਾ ਮਾਇਕ ਲਾਭ ਹੁੰਦਾ ਹੈ। ਇਸ ਰਸਮ ਰਿਵਾਜੀ ਤੇ ਅੰਧ ਵਿਸ਼ਵਾਸੀ ਬ੍ਰਿਤੀ ਦਾ ਹਾਲ ਇਹ ਹੈ ਕਿ ਜਿੰਨਾ ਵੱਡਾ ਕੰਮ, ਉਨਾ ਵੱਧ ਪਾਠ। ਕੀ ਪੁਰਸ਼, ਕੀ ਬੀਬੀਆਂ, ਕੀ ਸਾਬਤ ਸਰੂਪ ਤੇ ਕੀ ਸਹਿਜਧਾਰੀ। ਸਵੇਰੇ ਉੱਠਦਿਆਂ ਹੀ ਕਿਸੇ ਨਾ ਕਿਸੇ ਕਾਰਜ ਸਿੱਧੀ ਨਿਮਿਤ ਮੂਲ ਮੰਤਰ ਜਾਂ ਜਪਜੀ ਪਾਠ ਆਰੰਭ ਕਰ ਦਿੰਦੇ ਹਨ। ਕਈ ਸੰਤ ਸਾਹਿਬਾਨ ਤਾਂ ਪੜ੍ਹਨ ਪੜ੍ਹਾਉਣ ਤੇ ਪਾਠਾਂ ਦੀ ਗੱਲ ਛੱਡ ਕੇ ਸਿੱਧਾ ਨਾਮ ਵੇਚਣ ਤੇ ਹੀ ਆ ਗਏ ਹਨ। ਗੱਲ ਕੀ ਗੁਰੂ ਨਾਨਕ ਦਾ ਗਿਆਨ ਤੇ ਵਿਵੇਕ ਦਾ ਮੂਲ ਮੰਤਰ ਅੱਜ ਧਰਮ ਤੇ ਸਵਾਰਥ ਦੀ ਆੜ ਵਿੱਚ ਇੱਕ ਮਾਂਤਰਿਕ ਤਾਂਤਰਿਕ ਵਸਤੂ ਦੇ ਤੌਰ ਤੇ ਵਰਤਿਆ ਜਾਣ ਲੱਗਿਆ ਹੈ। ਅਜਿਹਾ ਕਰਨਾ ਗੁਰੂ ਨਾਨਕ ਦੀ ਸਿੱਖੀ ਵਿਚਾਰਧਾਰਾ ਨਾਲ ਬੇਇਨਸਾਫੀ ਹੀ ਨਹੀਂ, ਖਿਲਵਾੜ ਹੈ। ਗੁਰੂ ਨਾਨਕ ਨੇ ਜਪੁਜੀ ਸਾਹਿਬ ਦੀ ਬਾਣੀ ਸਿੱਖਾਂ ਨੂੰ ਪੜ੍ਹ ਕੇ ਸਿੱਖਣ ਅਤੇ ਸਿੱਖ ਸਿਆਣੇ ਹੋ ਕੇ ਸਹੀ ਅਮਲ ਕਰਨ ਲਈ ਦਿੱਤੀ ਸੀ, ਪਰ ਉਹਨਾਂ ਦੇ ਸਿੱਖਾਂ ਨੇ ਕੁਰਾਹੇ ਪੈ ਕੇ ਇਸ ਨੂੰ ਪੌਰਾਣਿਕ ਮੰਤਰਾਂ ਵਾਂਗ ਬਿਨਾਂ ਸਮਝੇ ਬੁੱਝੇ ਰੱਟੇ ਲਾ ਲਾ ਕਲਮਿਆਂ ਵਾਂਗ ਪੜ੍ਹਨਾ ਸ਼ੁਰੂ ਕਰ ਦਿੱਤਾ। ਹਿੰਦੂ ਪੰਡਿਤਾਂ ਦੀ ਰੱਟੇ ਲਾਉਣ ਦੀ ਮਜਬੂਰੀ ਤਾਂ ਸਮਝੀ ਜਾ ਸਕਦੀ ਹੈ ਕਿ ਪੁਰਾਤਨ ਕਾਲ ਵਿੱਚ ਕਾਗਜ਼, ਕਲਮ, ਦਵਾਤ ਤੇ ਕਿਤਾਬਾਂ ਦੀ ਅਣਹੋਂਦ ਕਾਰਨ ਉਹਨਾਂ ਨੂੰ ਸਭ ਕੁਝ ਮੂੰਹ ਜ਼ੁਬਾਨੀ ਯਾਦ ਰੱਖਣਾ ਪੈਂਦਾ ਸੀ। ਪਰ ਆਧੁਨਿਕ ਕਾਲ ਵਿੱਚ ਤਾਂ ਗੁਰੂ ਦੀ ਬਾਣੀ ਗੁਟਕਿਆਂ, ਗ੍ਰੰਥਾਂ, ਸੀਡੀਆਂ, ਪੈਨ ਡਰਾਈਵਾਂ ਤੇ ਨੈੱਟ ਸਮੇਤ ਕਈ ਮਾਧਿਅਮਾਂ ਵਿੱਚ ਆਮ ਮਿਲਦੀ ਹੈ। ਹਰ ਵਿਅਕਤੀ ਇਸ ਨੂੰ ਸੌਖ ਨਾਲ ਪੜ੍ਹ ਸੁਣ ਕੇ ਵਿਚਾਰ ਕਰ ਸਕਦਾ ਹੈ। ਚਾਰੇ ਪਾਸੇ ਗੁਰਦੁਆਰੇ ਹਨ, ਜਿੱਥੇ ਜਾ ਕੇ ਵਿਚਾਰਾਂ ਦਾ ਆਦਾਨ ਪ੍ਰਦਾਨ ਕੀਤਾ ਜਾ ਸਕਦਾ ਹੈ। ਸੰਗਤ ਵਿੱਚ ਕਰਤਾ ਪੁਰਖ ਦੀਆਂ ਵਡਿਆਈਆਂ ਸੰਬੰਧੀ ਨਵੀਆਂ ਖੋਜਾਂ, ਪ੍ਰਾਪਤੀਆਂ ਤੇ ਸੂਚਨਾਵਾਂ ਬਾਰੇ ਸਾਂਝ ਪਾਈ ਜਾ ਸਕਦੀ ਹੈ। ਫਿਰ ਵੀ ਅਜੋਕੇ ਸਿੱਖ ਬਾਣੀ ਨੂੰ ਸੋਚਣ ਸਮਝਣ ਦੀ ਥਾਂ ਇਸ ਦਾ ਮੁਹਾਰਨੀ ਵਾਂਗ ਮਕੈਨਿਕੀ ਰਟਨ ਕਰਦੇ ਹਨ ਤੇ ਇਸ ਵਿੱਚ ਸਵਾਰਥ ਸਿੱਧੀ ਦੀ ਕਾਮਨਾ ਕਰਦੇ ਹਨ। ਨਾ ਬਾਣੀ ਤੇ ਨਾ ਆਪਣੇ ਅਨੁਭਵ ਤੋਂ ਉਹਨਾਂ ਨੇ ਕੁਝ ਸਿੱਖਿਆ ਹੈ। ਸਿੱਖੀ ਵਿੱਚ ਇਹ ਦਵੰਦਾਤਮਕ ਰੁਝਾਨ ਹੈ ਜੋ ਤਰਕ ਸੰਗਤ ਨਹੀਂ, ਜੋ ਗੁਰੂ ਸਾਹਿਬ ਨੇ ਚਿਤਵਿਆ ਵੀ ਨਹੀਂ ਸੀ। ਕਹਿਣ ਨੂੰ ਅੱਜ ਦੇ ਸਿੱਖ ਸਿੱਖੀ ਨੂੰ ਬ੍ਰਾਹਮਣਵਾਦ ਤੋਂ ਅਲੱਗ ਹੀ ਨਹੀਂ, ਉਲਟ ਦੱਸਦੇ ਹਨ, ਜੋ ਬਿਲਕੁਲ ਠੀਕ ਹੈ, ਪਰ ਫਿਰ ਵੀ ਨਕਲ ਉਹ ਬ੍ਰਾਹਮਣਵਾਦੀਆਂ ਦੀ ਹੀ ਕਰਦੇ ਹਨ। ਉਹਨਾਂ ਨੇ ਗੁਰੂ ਸਾਹਿਬ ਤੋਂ ਬਾਣੀ ਤਾਂ ਲੈ ਲਈ, ਪਰ ਉਹਨਾਂ ਦੇ ਸੰਕਲਪ ਨਹੀਂ ਲਏ। ਗੁਰੂ ਸਾਹਿਬ ਨੇ ਉਹਨਾਂ ਨੂੰ ਪੁਰਾਤਨ ਸੰਕਲਪਾਂ ਨੂੰ ਵਿਵੇਕ ਦੀ ਕਸੌਟੀ ਤੇ ਪਰਖਣ ਲਈ ਕਿਹਾ ਸੀ, ਪਰ ਉਹ ਸਿੱਖੀ ਸੰਕਲਪਾਂ ਨੂੰ ਬ੍ਰਾਹਮਣਵਾਦੀ ਦ੍ਰਿਸ਼ਟੀ ਅਨੁਸਾਰ ਵਰਤਦੇ ਹਨ। ਬ੍ਰਾਹਮਣਵਾਦ ਉਹ ਆਪਣੇ ਅੰਦਰ ਪਾਲਦੇ ਹਨ, ਪਰ ਖਤਰਾ ਇਸ ਦਾ ਬਾਹਰੋਂ ਦੱਸਦੇ ਹਨ। ਇਸ ਦਵੰਦ ਨੂੰ ਖਤਮ ਕਰਨ ਲਈ ਬਾਣੀ ਨੂੰ ਸਹੀ ਅਰਥਾਂ ਨਾਲ ਵਿਚਾਰ ਕੇ ਸਹੀ ਸੋਚ ਧਾਰਨ ਕਰਨ ਦੀ ਲੋੜ ਹੈ। ਇਸ ਤਰ੍ਹਾਂ ਕਰਨ ਨਾਲ ਉਹਨਾਂ ਨੂੰ ਪਤਾ ਲੱਗੇਗਾ ਕਿ ਜਿਸ ਜਪਜੀ ਨੂੰ ਉਹ ਦੂਜੇ ਧਾਰਮਿਕ ਸ਼ਾਸਤਰਾਂ ਵਾਂਗ ਇੱਕ ਨਿਤਨੇਮੀ ਕਰਮਕਾਂਡ ਦਾ ਸਧਾਰਨ ਜਿਹਾ ਪ੍ਰਵਚਨ ਸਮਝਦੇ ਹਨ, ਉਹ ਕਿੰਨੀ ਉੱਚੀ ਬਾਣੀ ਹੈ। ਇਸ ਦੀ ਵਿਚਾਰਧਾਰਾ ਵਿੱਚ ਉਹ ਬ੍ਰਹਿਮੰਡੀ ਗਿਆਨ ਹੈ ਜੋ ਪਰਮ ਸੱਤ ਵਾਂਗ ਹੀ ਸਦਾ ਸਦੀਵੀ ਹੈ। ਅਸੰਖ ਵਾਰ ਦੁਨੀਆ ਮਿਟੇ ਤੇ ਅਸੰਖ ਵਾਰ ਮਿਟ ਕੇ ਫਿਰ ਬਣੇ ਤੇ ਅਨੰਤ ਵਾਰ ਇਸੇ ਤਰ੍ਹਾਂ ਮਿਟਦੀ ਬਣਦੀ ਰਹੇ, ਤਦ ਵੀ ਇਸ ਦੇ ਸੱਚ ਨੂੰ ਆਂਚ ਨਹੀਂ ਆਵੇਗੀ।
ਇਹ ਸੱਚ ਇੰਨਾ ਕਰੜਾ ਤੇ ਸਥਿਰ ਹੈ ਕਿ ਇਸ ਨੂੰ ਹਿੰਦੂਵਾਦ ਤਾਂ ਕੀ, ਕੋਈ ਹੋਰ ਵਿਚਾਰਧਾਰਾ ਵੀ ਖਰੋਂਚ ਨਹੀਂ ਲਾ ਸਕਦੀ। ਜੇ ਹਿੰਦੂਵਾਦ ਇੰਨਾ ਨਵਾਂ ਨਰੋਆ ਹੁੰਦਾ ਤਾਂ ਸਿੱਖੀ ਸਿਧਾਂਤ ਪੈਦਾ ਹੀ ਨਾ ਹੁੰਦਾ। ਜੋ ਸਿੱਖੀ ਨੂੰ ਕਿਸੇ ਦੂਜੇ ਧਰਮ ਤੋਂ ਖਤਰੇ ਦੀ ਗੁਹਾਰ ਲਾਉਂਦੇ ਹਨ, ਉਹਨਾਂ ਦਾ ਆਪਣਾ ਸਿੱਖੀ ਗਿਆਨ ਕੰਮ ਨਹੀਂ ਕਰ ਰਿਹਾ। ਸਿੱਖੀ ਨੂੰ ਵਿਗਿਆਨ ਤੋਂ ਵੀ ਕੋਈ ਖਤਰਾ ਨਹੀਂ, ਕਿਉਂਕਿ ਵਿਗਿਆਨ ਦੀ ਮੁਹਾਰ ਤਾਂ ਇਸ ਬਾਣੀ ਦੇ ਆਪਣੇ ਹੱਥ ਵਿੱਚ ਹੀ ਹੈ। ਹੋਰ ਤਾਂ ਹੋਰ ਇਸ ਨੂੰ ਮਾਰਕਸਵਾਦੀ ਵਿਚਾਰਧਾਰਾ ਤੋਂ ਵੀ ਕੋਈ ਡਰ ਨਹੀਂ, ਜਿਵੇਂ ਕਿ ਬਹੁਤੇ ਸਿੱਖ ਵਿਦਵਾਨ ਕਹੇ ਸੁਣੇ ਸ਼ੰਕਾ ਕਰਦੇ ਰਹਿੰਦੇ ਹਨ। ਜੋ ਲੋਕ ਮਾਰਕਸਵਾਦ ਤੇ ਸਿੱਖੀ ਨੂੰ ਪਰਸਪਰ ਵਿਰੋਧੀ ਮੰਨ ਕੇ ਇੱਕ ਦੂਜੇ ਲਈ ਹਊਆ ਸਮਝਦੇ ਹਨ, ਉਹਨਾਂ ਨੇ ਨਾ ਮਾਰਕਸਵਾਦ ਨੂੰ ਪੜ੍ਹਿਆ ਹੈ, ਨਾ ਸਿੱਖੀ ਨੂੰ ਸਮਝਿਆ ਹੈ। ਸੱਚ ਤਾਂ ਇਹ ਹੈ ਕਿ ਗੁਰੂ ਨਾਨਕ ਦਾ ਸਿੱਖੀ ਸਿਧਾਂਤ ਤੇ ਮਾਰਕਸ ਦਾ ਮਾਰਕਸਵਾਦ ਦੋਵੇਂ ਵਿਗਿਆਨਕ ਲੀਹਾਂ ਤੇ ਚੱਲਦੀਆਂ ਇੱਕੋ ਭਾਵ ਦੀਆਂ ਵਿਚਾਰਧਾਰਾਵਾਂ ਹਨ। ਬਸ ਫਰਕ ਇਹ ਹੈ ਕਿ ਸਿਧਾਂਤਕ ਰੂਪ ਵਿੱਚ ਸਿੱਖ ਸਿਧਾਂਤ ਵਿਗਿਆਨ ਨੂੰ ਸੇਧ ਦਿੰਦਾ ਹੈ ਤੇ ਮਾਰਕਸਵਾਦ ਵਿਗਿਆਨ ਤੋਂ ਸੇਧ ਲੈਂਦਾ ਹੈ। ਇਹ ਕਥਨ ਪ੍ਰਸਿੱਧ ਰੋਮਨ ਚਿੰਤਕ ਥਾਮਸ ਐਕਵਾਨਸ ਵਾਂਗ ਧਰਮ ਤੇ ਵਿਗਿਆਨ ਦੇ ਗੱਠਜੋੜ ਸਿਰ ਆਸਤਿਕਤਾ ਵਾਲੀ ਟੋਪੀ ਪਹਿਨਾਉਣ ਵਾਲੀ ਮੁਲੰਮੇਦਾਰੀ ਨਹੀਂ, ਸਗੋਂ ਨਿਰਪੱਖ ਢੰਗ ਨਾਲ ਪਰਖਿਆ ਤੇ ਡੂੰਘਾਈ ਨਾਲ ਵਿਚਾਰਿਆ ਵਿਗਿਆਨਿਕ ਤੱਥ ਹੈ। ਕੋਈ ਮੰਨੇ ਨਾ ਮੰਨੇ, ਉਹ ਉਸ ਦੀ ਸਮਝ, ਪਰ ਇੱਕ ਉਚਾਈ ਤੋਂ ਵੇਖਿਆ ਤੇ ਇੱਕ ਗਹਿਰਾਈ ਤੋਂ ਪਰਖਿਆ ਇਹ ਇੱਕ ਨਿਰਵਾਦਿਕ ਸੱਚਾਈ ਹੈ। ਅੱਜ ਇੰਨਾ ਹੀ। ਅਗਲਾ ਪ੍ਰਵਚਨ ਲੈ ਕੇ ਫਿਰ ਹਾਜ਼ਰ ਹੋਵਾਂਗੇ। ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਨੂੰ ਸ਼ੇਅਰ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।